ਸ਼ੂਗਰ ਬੜੀ ਵੱਧ ਰਹੀ ਹੈ। ਈਡੀ ਦਾ ਬਿਆਨ ਹੈ, ਮੇਰਾ ਨਿਗਾਹ ਕੋਰਟ ਦੇ ਵਿੱਚ। ਉਹ ਕਹਿੰਦੇ ਅਸੀਂ ਕਰੀਏ ਜੀ, ਕੇਜਰੀਵਾਲ ਅੰਬ ਹੀ ਬੜੇ ਚੂਪਦਾ ਜੀ ਇੱਥੇ ਜੇਲ੍ਹ ਦੇ ਵਿੱਚ। ਜੇ ਤਾਂ ਖਹਿਰਾ ਜੀਂਦਾ ਰਹਿ ਗਿਆ ਤੇ ਜੇ ਖਹਿਰੇ ਦੀ ਬਣ ਗਈ ਸਰਕਾਰ, ਭਗਵੰਤ ਕਰ ਲਾ ਤਿਆਰੀ, ਤੇਰੇ ਤੇ ਉਲਟਾ ਐਨ ਡੀ ਪੀ ਐਸ ਦਾ ਪਰਚਾ ਕਰਨਾ ਹੀ ਕਰਨਾ ਮੈਂ। ਔਰ ਸੁਣੋ, ਔਰ ਸੁਣੋ, ਔਰ ਮੈਂ ਔਰ ਇੱਥੇ ਕਹਿਣਾ ਚਾਹਨਾ, ਮੈਂ ਬਦਲੇ ਨਾਲ ਨਹੀਂ ਕਰਨਾ, ਮੈਂ ਇਨਸਾਫ ਇਸ ਕਰਕੇ ਲੈਣਾ ਵਾ ਵਿੱਚ ਉਹ ਵੀ ਜਾਣਗੇ ਜਿਹੜੇ। ਔਰ ਇੱਥੇ ਅਫਸਰ ਜਿਹੜਾ ਨਾ ਤੁਹਾਡੇ- ਸਾਡੇ ਕੋਲ ਇੱਕ ਪੰਜਾਬ ਸਰਕਾਰ ਕੋਲ ਇੱਕ ਧਾਰਾ ਵਾ ਤਿੰਨ ਸੌ ਗਿਆਰਾਂ। ਅਸੀਂ ਵੱਡੇ ਤੋਂ ਵੱਡੇ ਆਈਏਐਸ ਅਫਸਰ, ਡੀਸੀ, ਡੂਸੀ, ਐਸਐਸਪੀ ਚੱਕ ਕੇ ਤਿੰਨ ਸੌ ਚਾਰ ਤਿੰਨ ਸੌ ਗਿਆਰਾਂ ਚ ਜਬਰਨ ਰਿਟਾਇਰ ਕਰਕੇ ਫੜ ਕੇ ਅੰਦਰ ਦੇ ਸਕਦੇ ਹਾਂ। ਉਹਨੂੰ ਜਦੋਂ ਮਰਜ਼ੀ ਡਿਸਮਿਸ ਕਰ ਸਕਦੇ, ਪੈਨਸ਼ਨ ਵੀ ਨਹੀਂ ਮਿਲੇਗੀ। ਉਹਨਾਂ ਅਫਸਰਾਂ ਨੂੰ ਵੀ ਤਿੰਨ ਸੌ ਗਿਆਰਾਂ ਦੀ ਗੱਲ ਮੈਂ ਕਹਿ ਦੇਣਾ ਚਾਹੁੰਦਾ, ਤੁਹਾਡੇ ਤੇ ਤਿੰਨ ਸੌ ਗਿਆਰਾਂ ਲੱਗਣੀ ਆ। ਇਹ ਬਦਲਾਖੋਰੀ ਨਹੀਂ ਹੋਏਗੀ। ਇਹ ਮੈਂ ਇਸ ਕਰਕੇ ਕਰਨਾ ਵਾ ਕਿ ਉਸ ਤੋਂ ਬਾਅਦ ਜਦੋਂ ਇਹ ਪਰਚਾ ਦਰਜ ਹੋ ਗਿਆ ਨਾ ਐਨਡੀਪੀਐਸ ਦੇ ਇਹਨਾਂ ਬੰਦਿਆਂ ਦੇ ਉੱਤੇ, ਜਾਓ ਜੇ ਸਾਰੇ ਪੰਜਾਬ ਦੇ ਵਿੱਚ ਕਿਸੇ ਇੱਕ ਪੁਲਿਸ ਵਾਲੇ ਨੇ ਵੀ ਕਿਸੇ ਤੇ ਝੂਠਾ ਪਰਚਾ ਦਰਜ ਕਰਾਓ, ਕਹਿੰਦੇ ਖੈਰੇ ਖੈਰੇ ਤੇ ਪਰਚਾ।